ਤੇ ਕਦੇ ਇਹ ਗੱਲ ਤੁਹਾਡੇ ਯਾਦ ਹੋਊਗੀ, ਦੀਪ ਸਿੱਧੂ ਨੇ ਕੀ ਕਿਹਾ ਸੀ ਕਿ ਅੱਜ ਦਾ ਭਗਵੰਤ ਮਾਨ ਤੁਹਾਨੂੰ ਲੱਗਦਾ ਕਿ ਸਾਡੇ ਵਰਗਾ ਗਾ, ਸਾਡੇ 'ਚ ਨਿਕਲਿਆ ਗਾ? ਕਦੇ ਪੰਜਾਬ ਦੀ ਗੱਲ ਕਰਦਾ ਹੁੰਦਾ ਸੀ ਭਗਵੰਤ ਮਾਨ, ਪਰ ਆਉਣ ਵਾਲਾ ਟਾਈਮ ਤੁਸੀਂ ਦੇਖਿਓ, ਉਹਨੇ ਕਿਹਾ ਸੀ ਕਿ ਬੇਅੰਤੇ ਬੁੱਚੜ ਤੋਂ ਅੱਗੇ ਜਾਊਗਾ। ਉਹ ਗੱਲਾਂ ਹੁਣ ਕਿਤੇ ਨਾ ਕਿਤੇ ਸਾਬਤ ਹੋ ਰਹੀਆਂ ਕਿ ਨਹੀਂ ਹੋ ਰਹੀਆਂ? ਨੂੰ ਇਹੀ ਡਰ ਸੀ ਜਿਹੜਾ ਸਤਾਉਂਦਾ ਸੀ ਅੱਜ ਤੱਕ ਭਿੰਡਰਾਂ ਵਾਲੇ ਦਾ, ਜਿਹਦੀ ਉਹਦੀ ਤਸਵੀਰ ਤੋਂ ਡਰੀ ਜਾਂਦਾ ਅੱਜ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ, ਵਿਸ਼ੇ ਤੇ। ਜ਼ਰੂਰੀ ਬੇਨਤੀ ਹੈ ਕਿ ਜ਼ਰੂਰੀ ਜਿਹੜੀ ਇਹ ਨਿਊਜ਼ ਆ, ਇਹ ਤੁਹਾਨੂੰ ਜ਼ਰੂਰੀ ਸੁਣਨ ਯੋਗ ਆ, ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਆ। ਕੱਲੀ ਕੱਲੀ ਗੱਲ ਦੱਸਾਂਗੇ। ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਅੱਜ ਸਵੇਰ ਦੀ, ਤੜਕੇ ਸਾਰ ਦੀ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਪ੍ਰਗਟ ਸਿੰਘ, ਉਹਨਾਂ ਦੇ ਘਰੇ ਛਾਪਾਮਾਰੀ ਕੀਤੀ ਗਈ ਆ। ਅੰਮ੍ਰਿਤਪਾਲ ਸਿੰਘ ਦੀ ਚਾਚੀ ਨੂੰ ਜਿਹੜਾ ਥਾਣੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਆ, ਉਹ ਸਵੇਰੇ ਚੱਕ ਕੇ ਲੈ ਗਏ। ਉਸ ਤੋਂ ਬਾਅਦ ਮੱਖਣ ਸਿੰਘ ਮੁਸਾਫਰ ਢਾਡੀ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਗਾ, ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੰਨੇ ਨਜ਼ਦੀਕੀ ਸਾਥੀ ਸੀ, ਉਹਨਾਂ ਦੇ ਸਾਰਿਆਂ ਦੇ ਰੇਡ ਮਾਰੀ ਆ ਤੇ ਹੋਰ ਕਿਸੇ ਦੇ ਨਹੀਂ ਗਈ, ਸਿਰਫ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਸਿਰਫ ਟਾਰਗੇਟ ਕੀਤਾ। NIA ਨੇ ਕੱਲਾ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਟਾਰਗੇਟ ਕੀਤਾ। ਤੇ ਮੈਂ ਤੁਹਾਨੂੰ ਇੱਕ ਹੋਰ ਹੁਣ ਜਿਹੜੀ ਵੱਡੀ ਖਬਰ ਆ, ਉਹਦਾ ਆਪਾਂ ਰੁਖ ਕਰਦੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪਹਿਲਾਂ ਆਪਾਂ ਇਸ ਗੱਲ ਤੇ ਕਲੀਅਰ ਕਰਦੇ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ ਜਿਹੜੇ ਬਘਿਆੜ ਬਿੱਲੇ ਪਏ ਹੋਏ ਨੇ, ਉਹਨਾਂ ਵੱਲੋਂ ਜਿਹੜਾ ਅੱਜ ਹਾਈ ਕੋਰਟ ਦੇ ਵਿੱਚੋਂ ਇੱਕ ਨੋਟਿਸ ਕਢਾ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਜਿਹੜੇ ਬਾਕੀ ਵੀ ਜਿਹੜੇ ਮੈਂਬਰ ਸੀ, ਜਿਹੜਾ ਲੋਕ ਸਭਾ ਜਿਨ੍ਹਾਂ ਨੇ ਲੜੀ ਆ, ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕੁਝ ਲੁਕੋ ਕੇ ਰੱਖਿਆ, ਇਹਨਾਂ ਨੇ ਪੂਰਾ ਸੱਚ ਨਹੀਂ ਦੱਸਿਆ। ਜਿਸ ਤਰ੍ਹਾਂ ਪਹਿਲਾਂ ਉਹਨੇ ਟੱਟੂ ਜੀ ਨੇ ਭਕਾਈ ਮਾਰੀ ਸੀ, ਇੱਕ ਹੈਗਾ ਗਾ ਜਿਨ੍ਹਾਂ ਨੇ ਧਾਰਮਿਕ ਉਹਤੇ ਪ੍ਰਚਾਰ ਕੀਤਾ ਗਾ, ਕਿਸੇ ਤੋਂ ਪਰਮਿਸ਼ਨ ਨਹੀਂ ਲੈਤੀ, ਇਹਨਾਂ ਨੇ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ, ਇਹਨਾਂ ਨੇ ਫਲਾਨਾ ਕੀਤਾ, ਇਹਨਾਂ ਨੇ ਧਮਕਾ ਕੀਤਾ। ਤੇ ਹੁਣ ਇੱਥੋਂ ਤੱਕ ਗੱਲ ਕਹੀ ਜਾ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਜਿਹੜੀ ਰੱਦ ਹੋਵੇਗੀ, ਵੀ ਹਾਈ ਕੋਰਟ ਨੇ ਜਿਹੜਾ ਹੈ ਨੋਟਿਸ ਕੱਢਿਆ ਗਾ। ਹੁਣ ਦੇਖੋ, ਇਹ ਤਾਂ ਪਰਮਾਤਮਾ ਜਾਣਦਾ ਜਾਂ ਉਹ ਕੋਰਟ ਜਾਣਦੀ ਆ ਤੇ ਜਾਂ ਇਲੈਕਸ਼ਨ ਕਮਿਸ਼ਨ ਜਾਣਦਾ ਗਾ, ਜਿਨ੍ਹਾਂ ਕੋਲੇ ਉਹਨੇ ਸ਼ਿਕਾਇਤ ਕੀਤੀ ਆ। ਤੇ ਇਸ ਨੂੰ ਲੈ ਕੇ ਜਿਹੜੀ ਚਿੰਤਾ ਦਾ ਵਿਸ਼ਾ ਵੀ ਆ ਬਹੁਤ ਵੱਡਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜੇਕਰ ਮੈਂਬਰਸ਼ਿਪ ਰੱਦ ਹੁੰਦੀ ਆ ਤਾਂ ਸਿੱਖ ਕੌਮ ਇਹ ਤੇ ਕੀ ਡਿਸੀਜਨ ਲਵੇਗੀ।
ਅੱਧੇ ਤਾਂ ਅੱਜ ਲੱਡੂ ਭੰਗੜੇ ਪਾਉਂਦੇ ਹੋਣਗੇ, ਲੱਡੂ ਵੰਡਦੇ ਹੋਣਗੇ ਵੀ ਕਿਹੜੇ ਵੇਲੇ ਅੰਮ੍ਰਿਤਪਾਲ ਸਿੰਘ ਦੀ ਆਪਣਾ ਮੈਂਬਰਸ਼ਿਪ ਰੱਦ ਹੋਵੇ, ਕਿਹੜੇ ਵੇਲੇ ਉਹ ਟੱਕਰਾਂ ਮਾਰਦੇ ਹੋਣਗੇ ਕੰਧਾਂ ਦੇ ਵਿੱਚ। ਇਹਨਾਂ ਲੋਕਾਂ ਦਾ ਐਡੇ ਜਿਹੜਾ ਗਿਰ ਚੁੱਕਿਆ ਜਿਹੜਾ ਸਮਾਜ ਦਾ ਸਾਡਾ ਤਾਣਾ ਬਾਣਾ ਗਾ, ਜਿਹੜੇ ਲੋਕ ਇੱਕ ਦੂਜੇ ਦੀ ਜਿਹੜੀ ਆਪਾਂ ਇਹ ਕਹਿ ਲਈਏ ਕਿ ਚੜ੍ਹਾਈ ਦੇਖ ਕੇ ਨਹੀਂ ਜਰਦੇ। ਸਰਕਾਰਾਂ ਦੇਖੋ, ਪੰਜਾਬ ਸਰਕਾਰ ਘਬਰਾਈ ਬੈਠੀ ਆ, ਸੈਂਟਰ ਸਰਕਾਰ ਘਬਰਾਈ ਬੈਠੀ ਆ, ਇੱਥੋਂ ਦਾ ਅਕਾਲੀ ਦਲ ਦਾ ਲੌਂਗ ਲਾਣਾ ਘਬਰਾਈ ਬੈਠਾ ਗਾ, ਇੱਥੋਂ ਦੀ BJP RSS ਘਬਰਾਈ ਬੈਠੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਤੇ ਇੱਥੋਂ ਦਾ ਜਿਹੜਾ ਹੋਰ ਆ ਦੂਜਾ ਤੀਜਾ ਦੁੱਕੀ ਤਿੱਕੀ ਜਿਹੜੇ ਤੁਰੇ ਫਿਰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਕਰਵਾਉਣ ਲਈ, ਕਰਵਾ ਲਓ, ਪਰ ਦਿਲਾਂ ਚੋਂ ਬੰਦੇ ਨੂੰ ਥੋੜ੍ਹੀ ਕੱਢ ਲਓਗੇ, ਉਹਦੇ ਵਿਚਾਰਾਂ ਨੂੰ ਥੋੜ੍ਹੀ ਤੁਸੀਂ ਮਿਟਾ ਦੋਗੇ। ਅੱਜ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਤੋਂ ਜਿਹੜਾ ਪ੍ਰਗਟ ਸਿੰਘ ਤੋਂ ਕਹਿੰਦੇ NIA ਨੇ ਇੱਕ ਵੱਡਾ ਸਵਾਲ ਪੁੱਛਿਆ। ਕੀ ਵੱਡਾ ਸਵਾਲ ਪੁੱਛਿਆ? ਕਹਿੰਦੇ ਤੁਹਾਨੂੰ ਖਾਲਸਾ ਰਾਜ, ਤੁਸੀਂ ਖਾਲਿਸਤਾਨ ਬਣਾਏ ਬਿਨਾਂ ਤੁਹਾਨੂੰ ਸਰਦਾ ਨਹੀਂ। ਲੈ ਦੱਸੋ ਵੀ ਜਿਵੇਂ ਖਾਲਿਸਤਾਨ ਦੀ ਕੋਈ ਕੰਧ, ਆਪਾਂ ਕਹਿ ਦਈਏ ਜਿਵੇਂ ਕੰਧ ਘਰ ਦੀ ਨੂੰ ਆਪਾਂ ਨੀਂਹ ਪੱਟ ਕੇ ਵੀ ਨੀਂਹ ਪੱਟੀ ਜਾਂਦੇ ਹੁੰਦੇ, ਕੰਧ ਕੱਢੀ ਜਾਂਦੇ ਆ, ਉਸਾਰੀ ਹੋਈ ਜਾਂਦੀ ਆ, ਇੱਕ ਪਾਸੇ ਕੰਡਿਆਂ ਵਾਲੀ ਤਾਰ ਲੱਗੀ ਜਾਂਦੀ ਆ, ਇੱਕ ਪਾਸੇ ਆਪਦੀ ਫੌਜ ਬਣਾ ਲਈ। ਐਵੇਂ ਬੇਤੁਕੀਆਂ ਗੱਲਾਂ ਕਰਨੀਆਂ, ਐਵੇਂ ਕਿਸੇ ਨੂੰ ਉਲਝਾਉਣਾ, ਇਹ ਬਹੁਤਾ ਠੀਕ ਨਹੀਂ। ਪੰਜਾਬ ਸਰਕਾਰ, ਤੁਹਾਨੂੰ ਮੈਂ ਦੱਸਿਆ ਗਾ, ਅੱਜ ਕੇਜਰੀਵਾਲ ਦੇ ਆਏ ਤੋਂ ਭੰਗੜਾ ਪਾਉਂਦੇ ਹੋ ਤੁਸੀਂ, ਬਹੁਤ ਉਹ ਜੰਗ ਜਿੱਤ ਕੇ ਆਇਆ, ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਬਹੁਤ ਮੈਡਲ ਲੈ ਕੇ ਆਇਆ ਨਾ ਸੋਨੇ ਦੇ। ਸ਼ਰਾਬ ਘੁਟਾਲੇ ਦੇ ਵਿੱਚ ਫੜਿਆ ਗਿਆ ਤੁਹਾਡਾ ਮੁੱਖ ਮੰਤਰੀ, ਤਾਂ ਉਹਦੇ ਲਈ ਤਾਂ ਤੁਸੀਂ ਬੜੇ ਖੁਸ਼ ਹੋ ਗਏ ਕਿ ਅੱਜ ਸਾਨੂੰ ਉਹਨੂੰ ਜਿਹੜੀ ਜ਼ਮਾਨਤ ਮਿਲ ਗਈ। ਉਹਨਾਂ ਨੌਜਵਾਨਾਂ ਦੇ ਬੱਚਿਆਂ, ਮਾਵਾਂ, ਭੈਣਾਂ ਨੂੰ ਪੁੱਛ ਕੇ ਦੇਖੋ ਜਿਹੜੇ 50 ਤੁਸੀਂ ਬੰਦੀ ਸਿੰਘ ਬਣਾ ਦਿੱਤੇ। ਕੋਈ ਗੱਲ ਨਹੀਂ, ਮੈਂਬਰਸ਼ਿਪ ਰੱਦ ਕਰਾ ਦਿਓ, ਜੋ ਮਰਜ਼ੀ ਕਰਾ ਦਿਓ, ਤੁਸੀਂ ਮਰਵਾ ਵੀ ਸਕਦੇ ਹੋ। ਮੈਂਬਰਸ਼ਿਪ ਰੱਦ ਕਰਾਉਣੀ ਤਾਂ ਬਾਹਲੀ ਛੋਟੀ ਗੱਲ ਆ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਰਵਾ ਵੀ ਸਕਦੇ ਹੋ। ਕਿਉਂ? ਦੀਪ ਸਿੱਧੂ ਤੁਸੀਂ ਮਰਵਾਇਆ ਸਟੇਟ ਨੇ, ਤੇ ਸਿੱਧੂ ਮੂਸੇਵਾਲਾ ਤੁਸੀਂ ਮਰਵਾਇਆ, ਭਾਈ ਨਿੱਝਰ ਤੁਸੀਂ ਮਰਵਾਇਆ, ਭਾਈ ਅਵਤਾਰ ਸਿੰਘ ਖੰਡਾ ਤੁਸੀਂ ਮਰਵਾਇਆ, ਭਾਈ ਪਰਮਜੀਤ ਸਿੰਘ ਪੰਜਵੜ ਤੁਸੀਂ ਮਰਵਾਇਆ। ਤੁਸੀਂ ਮਰਵਾਏ ਕੌਣ ਨਹੀਂ? ਹਜੇ ਕਿੰਨਾ ਕੁ ਦੀ ਉਡੀਕ ਕਰਦੇ ਹੋ ਤੁਸੀਂ? ਕਿੰਨਾ ਨੌਜਵਾਨਾਂ ਦੀ ਬਲੀ ਦੇਣਾ ਚਾਹੁੰਦੇ ਹੋ? ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਸੀ ਕਿ 1999-90 ਵਾਲਾ ਦਹਾਕਾ ਆ ਚੁੱਕਿਆ ਗਾ, ਤੇ ਕਦੇ ਇਹ ਗੱਲ ਤੁਹਾਡੇ ਯਾਦ ਹੋਊਗੀ। ਦੀਪ ਸਿੱਧੂ ਨੇ ਕੀ ਕਿਹਾ ਸੀ ਕਿ ਅੱਜ ਦਾ ਭਗਵੰਤ ਮਾਨ ਤੁਹਾਨੂੰ ਲੱਗਦਾ ਕਿ ਸਾਡੇ ਵਰਗਾ ਗਾ, ਸਾਡੇ 'ਚ ਨਿਕਲਿਆ ਗਾ, ਕਦੇ ਪੰਜਾਬ ਦੀ ਗੱਲ ਕਰਦਾ ਹੁੰਦਾ ਸੀ ਭਗਵੰਤ ਮਾਨ। ਪਰ ਆਉਣ ਵਾਲਾ ਟਾਈਮ ਤੁਸੀਂ ਦੇਖਿਓ, ਉਹਨੇ ਕਿਹਾ ਸੀ ਕਿ ਬੇਅੰਤੇ ਬੁੱਚੜ ਤੋਂ ਅੱਗੇ ਜਾਊਗਾ। ਉਹ ਗੱਲਾਂ ਹੁਣ ਕਿਤੇ ਨਾ ਕਿਤੇ ਸਾਬਤ ਹੋ ਰਹੀਆਂ ਕਿ ਨਹੀਂ ਹੋ ਰਹੀਆਂ? ਇਹ ਆਪਣੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਵੀ ਉਹ ਗੱਲਾਂ ਸਾਫ਼ ਹੋ ਰਹੀਆਂ ਕਿ ਨਹੀਂ ਹੋ ਰਹੀਆਂ।
ਉਹ ਇੱਕ ਨੌਜਵਾਨ ਆਇਆਗਾ ਪੰਜਾਬ ਦੀ ਧਰਤੀ ਤੇ, ਜੇ ਵਾਪਸ ਪੰਜਾਬ ਦੀ ਧਰਤੀ ਤੇ ਆ ਗਿਆ ਤੇ ਤੁਸੀਂ ਸਾਰਾ ਜਿਹੜਾ ਲੁੰਗ ਲਾਣਾ ਇਕੱਠਾ ਕਰਕੇ ਤੁਸੀਂ ਉਹਦੇ ਮਗਰ ਪਏ ਹੋਏ ਹੋ। ਐਡਾ ਐਡਾ ਡਰ ਤੈਨੂੰ ਸਾਨੂੰ ਇਹੀ ਡਰ ਸੀ ਜਿਹੜਾ ਸਤਾਉਂਦਾ ਸੀ ਅੱਜ ਤੱਕ ਭਿੰਡਰਾਂ ਵਾਲੇ ਦਾ, ਜਿਹਦੀ ਉਹਦੀ ਤਸਵੀਰ ਤੋਂ ਡਰੀ ਜਾਂਦੇ ਅੱਜ ਤੱਕ। ਸੰਤ ਭਿੰਡਰਾਂ ਵਾਲੇ, ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰ ਤੋਂ ਡਰੀ ਜਾਂਦੇ ਅੱਜ ਤੱਕ। ਇਹ ਲੋਕ ਨੇ ਜਿਹੜੀਆਂ ਰੋਟੀਆਂ ਸੇਕਣਾ ਚਾਹੁੰਦੇ ਨੇ, ਇਹ ਲੋਕ ਨੇ ਜਿਹੜੀਆਂ ਵੰਡੀਆਂ ਪਾਉਣਾ ਚਾਹੁੰਦੇ ਨੇ, ਇਹ ਉਹ ਲੋਕ ਨੇ ਜਿਹੜੇ ਕਹਿੰਦੇ ਆ ਕਿ ਅਸੀਂ ਧਿਰਾਂ ਤੇ ਇਸ ਤੇ ਕੁਰਸੀ ਤੇ ਕਬਜ਼ ਹੋਈ ਰਹੀਏ ਅਤੇ ਸਿੱਖ ਜਿਹੜਾ ਅਸਲੀ ਚਿਹਰਾ ਸਿੱਖਾਂ ਦਾ ਉਹ ਮੂਹਰੇ ਨਾ ਆਵੇ। ਅਸੀਂ ਦੋਗਲੇ ਆ, ਤੁਸੀਂ ਦੋਗਲੇ ਹੈਗੇ ਹੋ। ਨਾ ਤੁਹਾਡਾ ਦੁਸ਼ਮਣ ਦਾ ਪਤਾ ਲੱਗਦਾ ਕਿ ਤੁਸੀਂ ਦੁਸ਼ਮਣ ਹੋ, ਨਾ ਪਤਾ ਲੱਗਦਾ ਆਪਣੇ ਹੋ, ਨਾ ਪਤਾ ਲੱਗਦਾ ਕੀ ਤੁਹਾਡੀ ਇਹਦੇ ਵਿੱਚ। ਹੁਣ ਮੈਂ ਤੁਹਾਨੂੰ ਕੀ ਕਹਾਂ, ਇੱਕ ਗੱਲ ਕਹਿਣੀ ਸੀ ਪਰ ਮੈਂ ਉਹ ਮੀਡੀਆ ਤੇ ਨਹੀਂ ਕਹਿ ਸਕਦਾ। ਐਡਾ ਯਾਰ ਧੱਕਾ ਸ਼ਰੇਆਮ, ਮੈਂਬਰਸ਼ਿਪ ਰੱਦ ਕਰਾ ਲਓ, ਕਰਾ ਲਓ ਭਾਈ, ਤੁਸੀਂ ਤਾਂ ਜੋ ਮਰਜ਼ੀ ਕਰਾ ਸਕਦੇ ਹੋ। ਤੁਹਾਡੀਆਂ ਸਰਕਾਰਾਂ ਨੇ, ਤੁਹਾਡਾ ਇਲੈਕਸ਼ਨ ਕਮਿਸ਼ਨ ਆ, ਤੁਹਾਡੀਆਂ ਕੋਰਟਾਂ ਨੇ, ਜੋ ਮਰਜ਼ੀ ਕਰ ਲਓ। ਜਿੱਥੇ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ, ਉੱਥੇ ਕਿਹੜਾ ਤੁਸੀਂ ਪੁੱਛ ਕੇ ਕੀਤਾ ਕਿਸੇ ਨੂੰ ਬੰਦ? ਤੁਹਾਡੀ ਚੱਲਦੀ ਆ, ਤੁਹਾਡਾ ਹੱਕ ਆ, ਤੁਸੀਂ ਜੋ ਮਰਜ਼ੀ ਚਲਾਓ 5 ਸਾਲ। ਪਰ ਸਿੱਖ ਨੌਜਵਾਨੋ, ਸਿੱਖ ਨੂੰ ਪਿਆਰ ਕਰਨ ਵਾਲਿਓ, ਮਾੜਾ ਮੋਟਾ ਆਪਣੇ ਦਿਮਾਗ ਤੋਂ ਕੰਮ ਲਵੋ। ਐਵੇਂ ਉਹਨਾਂ ਦੀਆਂ ਭੇਡਾਂ ਬਣ ਕੇ ਬਿਆਂ ਬਿਆਂ ਕਰਦੇ ਨਾ ਫਿਰੋ ਕਰੇ ਮਗਰੋਂ। ਮਾੜਾ ਮੋਟਾ ਹੁਣ ਤੱਕ ਕੰਮ ਲੈ ਲਓ ਮਾੜਾ ਮੋਟਾ। ਜਿਹਦੇ ਸੀਨੇ ਉੱਤੇ ਸੱਟ ਲੱਗਦੀ ਉਹਨੂੰ ਪਤਾ ਹੁੰਦਾਗਾ, ਤੇ ਦੂਜਿਆਂ ਨੂੰ ਤਾਂ ਐਂ ਲੱਗਦਾ ਕਿ ਬਸੰਤ ਆ। ਤੇ ਕਈਆਂ ਨੂੰ, ਮਰੀ ਜ਼ਮੀਰ ਵਾਲਿਆਂ ਨੂੰ ਬਸ ਕੱਲਾ ਭਗਵੰਤ ਮਾਨ ਦਿਸਦਾ ਹੀ, ਭਗਵੰਤ ਮਾਨ ਆ, ਭਗਵੰਤ ਮਾਨ ਆ। ਉਹ ਤੁਸੀਂ ਜਿਨ੍ਹਾਂ ਦੇ ਮੁੰਡੇ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਰਹੇ ਆ, ਤੇ ਉਹਨਾਂ ਨਾਲ ਤੁਹਾਡੀ ਹਮਦਰਦੀ ਨਹੀਂ, ਉਹ ਤੁਹਾਡੇ ਭਰਾ ਨਹੀਂ, ਉਹ ਦੁਸ਼ਮਣ ਨੇ ਉਹ ਤੁਹਾਡੇ। ਅੱਜ ਕਹਿੰਦੇ ਆ ਕਿ ਮੈਂਬਰਸ਼ਿਪ ਰੱਦ ਕਰਾ ਦਾਂਗੇ, ਚਾਰ ਪੰਜ ਥਾਈਂ ਅੱਜ ਛਾਪੇ ਮਾਰੇ ਨੇ। ਦੱਸੋ, ਉਹਦੀ ਚਾਚੀ ਤੋਂ ਪੁੱਛਗਿੱਛ ਕਰ ਰਹੇ ਨੇ, ਕੀ ਵਿਚਾਰੀ ਤੋਂ ਕੀ ਪੁੱਛਗਿੱਛ ਕਰਨਗੇ ਉਹ ਤੋਂ? ਵੀਡੀਓ ਨੂੰ ਜਿਹੜੀ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਵੱਧ ਤੋਂ ਵੱਧ ਜ਼ਰੂਰ ਲਿਖਿਓ। ਸਿੱਖ ਕੌਮ ਨੂੰ ਬੇਨਤੀ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਹੋਵੋਗੇ ਜੇ ਤੇ ਢਹਿੰਦੀ ਕਲਾ ਦੇ ਵਿੱਚ ਤੁਸੀਂ ਇਹ ਜਿਹੜਾ ਸਾਰਾ ਕੁਝ ਢਾਹ ਲਿਆ। ਜੇ ਕੋਈ ਤੁਸੀਂ ਸਿੱਖ ਕੌਮ ਨੂੰ ਜਿਹੜਾ ਆਵਾਜ਼ ਨਹੀਂ ਮਾਰ ਰਹੇ, ਸਭ ਤੋਂ ਵੱਡੀ ਕਮੀ ਆ। ਸਿੱਖ ਕੌਮ ਨੂੰ ਇਕੱਠੇ ਹੋਣ ਦੀ ਹੁਣ ਲੋੜ ਆ। ਜੇ ਸਿੱਖ ਕੌਮ ਹੁਣ ਨਾ ਜਾਗੀ ਤਾਂ ਮੈਂਬਰਸ਼ਿਪ ਵੀ ਰੱਦ ਕਰਾਉਣਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਮਰਵਾ ਵੀ ਸਕਦੇ ਆ। ਮੈਂ ਤਾਂ ਇੱਥੋਂ ਤੱਕ ਗੱਲ ਕਹਿਣਾਗਾ, ਕਿਉਂ ਜਦੋਂ ਕੀਤਾ ਸਾਡੇ ਨਾਲ ਪਹਿਲਾਂ ਸਾਰਾ ਕੁਝ ਇਹਨਾਂ ਨੇ, ਇਸ ਕਰਕੇ ਤੁਹਾਨੂੰ ਇਹ ਗੱਲਾਂ ਮੈਂ ਜਿਹੜੀਆਂ ਕਹਿ ਰਿਹਾਗਾ। ਤੇ ਤੁਸੀਂ ਇਸ ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।